ਕਾਲੀ ਦਾ ਨਾਮੰਦਿਕ ਹੋ ਰਹੇ ਜੀ ਮੈਨੂੰ ਇਹ ਵੀ ਜਾਣਕਾਰੀ ਸੁਣ ਕੇ ਬਹੁਤ ਵਧੀਆ ਖੁਸ਼ੀ ਮਿਲੀ ਕੇ ਵੀ ਅੱਖਾਂ ਦਾ ਕੈਂਪਸ ਜਿਹੜਾ ਉਹ ਸਾਡੇ ਪਰਿਵਾਰ ਨੂੰ ਬਿਲਕੁਲ ਫ੍ਰੀ ਲਵਾਇਆ ਤੇ ਜਿਵੇਂ ਕਿ ਵੀ ਮਰੀਜ਼ਾਂ ਨੂੰ ਕੋਈ ਵੀ ਦਵਾਈ ਦੀ ਲੋੜ ਹੋਈ ਤਾਂ ਇੱਥੋਂ ਦਵਾਈ ਵੀ ਦਿੱਤੀ ਜਾਵੇਗੀ ਤੇ ਜੇ ਕਿਸੇ ਨੂੰ ਸਰਜਰੀ ਦੀ ਜ਼ਰੂਰਤ ਹੋਏ ਤੇ ਉਹ ਸਰਜਰੀ ਵੀ ਕਰਵਾਈ ਜਾਊਗੀ ਪਹਿਲਾਂ ਅਸੀਂ ਦੋਨਾਂ ਪਰਿਵਾਰਾਂ ਨੇ ਮਿਲ ਕੇ ਹੀ ਰੈ ਕੀਤੀ ਕਿ ਵੀ ਅਸੀਂ ਬਿਲਕੁਲ ਵੀ ਇਦਾਂ ਦਾ ਫਾਲਤੂ ਖਰਚ ਬਿਲਕੁਲ ਨਹੀਂ ਕਰਨਾ ਤਾਂ ਬਿਲਕੁਲ ਜਿਵੇਂ ਅਸੀਂ ਸੋਚਿਆ ਸੀ ਉਦਾਂ ਹੀ ਹੋਇਆ ਦਾ ਸਿੰਪਲ ਸਾਡੇ ਪਰਿਵਾਰ ਦੇ 15 20 ਮੈਂਬਰ ਸੀਗੇ ਤੇ 15 20 ਮੈਂਬਰ ਇਧਰ ਇਧਰਲੇ ਪਰਿਵਾਰ ਦੇ ਸੀ ਤੇ ਇਦਾਂ ਹੀ ਸਾਡੀ ਜਿਹੜੀ ਵਿਆਹ ਦੀ ਰਸਮ ਸੀ ਸਾਰੀ ਪੂਰੀ ਹੋਈ ਹੋਰ ਕੀ ਅੱਗੇ ਸੁਪਨਾ ਲਾਈਫ ਦੇ ਵਿੱਚ ਬਸ ਸੁਪਨਾ ਤਾਂ ਇਹ ਹੀ ਆ ਵੀ ਅੱਗੇ ਵੀ ਇਦਾਂ ਦੇ ਵੀ ਲੋਡਬੰਦ ਕੰਮ ਕਰਵਾਏ ਜਾਣਗੇ ਨਮੀ ਜੀ ਮੇਰੇ ਜਿਹੜਾ ਮੇਰੇ ਅੱਜ ਵਿਆਹ ਦਾ ਪ੍ਰੋਗਰਾਮ ਸੀ ਅਸੀਂ ਅੱਜ ਦੋ ਪਰਿਵਾਰਾਂ ਨੇ ਆਪ ਦਾ ਸਿੰਪਲ ਤਰੀਕੇ ਨਾਲ ਗੁਰੂ ਸਾਹਿਬ ਦੀ ਜੋ ਸਾਡੀ ਰਵਾਇਤ ਹੈ ਜੋ ਸਾਡੀ ਜਿਹੜਾ ਸਾਡਾ ਸਿਧਾਂਤ ਹੈ ਜੋ ਸਾਡਾ ਸਿੱਖ ਇਤਿਹਾਸ ਆ ਉਹਦੇ ਮੁਤਾਬਕ ਉਹਦੀਆਂ ਰਸਮਾਂ ਦੇ ਤਾ ਤਸੀਂ ਜਿਹੜੇ ਉਹਦੇ ਆਨੰਦ ਕਾਰਜ ਕੀਤੇ ਆ ਉਸ ਤੋਂ ਉਪਰੰਤ ਅਸੀਂ ਇੱਥੇ ਆ ਕੇ ਅੱਜ ਪਿੰਡ ਦਾ ਜਿਹੜਾ ਸਖਮੀ ਸਾਹਿਬ ਦੇ ਜਾਪ ਕਰਵਾ ਕੇ ਸਾਰੇ ਨਗਰ ਦਾ ਧੰਨਵਾਦ ਕੀਤਾ ਪ੍ਰਸ਼ਾਦਾ ਪਾਣੀ ਸਕਾਇਆ ਤੇ ਪਰੰਤ ਜਿਹੜਾ ਨਾਲ ਅਸੀਂ ਜਿਹੜਾ ਅੱਖਾਂ ਦਾ ਜਿਹੜਾ ਕੈਂਪ ਆ ਉਹ ਲਵਾਉਣ ਦਾ ਅਸੀਂ ਦਾ ਫੈਸਲਾ ਕੀਤਾ ਸੀ ਉਹ ਅੱਜ ਖਿਲਵਾਇਆ ਹੈ ਕੈਂਪ ਦੇ ਵਿੱਚ ਕੀ ਦਵਾਈ ਬੂਟੀ ਆ ਜਾਂ ਜਿਹੜੇ ਆਪਰੇਸ਼ਨ ਵਗੈਰਾ ਤੁਹਾਡੇ ਵੱਲੋਂ ਕਰਵਾਏ ਜਾਣ ਸਾਡੇ ਵੱਲੋਂ ਫੁੱਲ ਕੋਸ਼ਿਸ਼ ਹੈ ਜੀ ਅਸੀਂ ਜਿਹੜੀ ਮੈਡੀਸਨ ਵੀ ਹੈ ਜਿੰਨੀ ਅੱਜ ਦੇ ਰਹੇ ਆਂ ਜੇ ਕਿਸੇ ਨੂੰ ਐਨਕ ਦੀ ਜ਼ਰੂਰਤ ਉਹ ਵੀ ਦੇ ਰਹੇ ਆਂ ਪਲੱਸ ਜੋ ਵੀ ਜਿਹੜੇ ਪੇਸ਼ੈਂਟ ਆਉਣਗੇ ਸਾਡੇ ਕੋਲੇ ਜਿਨ੍ਹਾਂ ਦੀ ਜ਼ਰੂਰਤ ਹੋਊਗੀ ਕਿ ਉਹਨਾਂ ਦਾ ਕੱਲ ਨੂੰ ਸਰਜਰੀ ਆ ਉਹ ਵੀ ਅਸੀਂ ਫ੍ਰੀ ਆਫ ਕੋਸਟ ਕਰਾਵਾਂਗੇ। ਪੰਨ ਦੇ ਵਿੱਚ ਇਹਨਾਂ ਸਹਿਣ ਜਿਸ ਤਰ੍ਹਾਂ ਦੀ ਤੁਸੀਂ ਸੁਸਾਇਟੀ 'ਚ ਵਿਚਰਦੇ ਹੋ ਤੁਸੀਂ ਕੀ ਸੁਣਦੇ ਹੋ ਕੀ ਪੜ੍ਹਦੇ ਹੋ ਇਹਨਾਂ ਚੀਜ਼ਾਂ ਦਾ ਤੁਹਾਡੇ ਤੇ ਅਸਰ ਹੁੰਦਾ। ਮੈਨੂੰ ਪਹਿਲਾਂ ਤੋਂ ਬਚਪਨ ਤੋਂ ਜਿਹੜੀ ਇਹ ਲਿਟਰੇਚਰ ਪੜ੍ਹਨ ਦਾ ਸ਼ੌਂਕ ਸੀ ਮੇਰਾ ਸਰਕਲ ਵੀ ਉਦਾਂ ਦਾ ਉਹਨਾਂ ਦਾ ਮੇਰੇ ਤੇ ਅਸਰ ਸੀ ਉਹਨਾਂ 'ਚੋਂ ਮੈਨੂੰ ਇਸ ਚੀਜ਼ ਦੀ ਜਿਹੜੀ ਪ੍ਰੇਰਣਾ ਮਿਲੀ ਕਿ ਤੁਸੀਂ ਸੋਸ਼ਲ ਕਿੱਦਾਂ ਰਹਿ ਸਕਦੇ ਹੋ ਕਿੱਦਾਂ ਦੇ ਤੁਹਾਡੇ ਜਿਹੜੇ ਪ੍ਰੋਗਰਾਮ ਆ ਉਹ ਜਿਹੜੇ ਖੁਸ਼ੀ ਦੇ ਵੀ ਹੋ ਸਕਦੇ ਆ। ਤੇ ਉਹਨਾਂ ਦਾ ਇੱਕ ਸੋਸ਼ਲ ਵੀ ਹੋ ਸਕਦਾ ਕਿਸੇ ਦਾ ਭਲਾ ਵੀ ਹੋ ਸਕਦਾ ਸੋ ਇਹਦੇ ਉਪਤਾਵ ਕੀ ਜਿਹੜਾ ਮੈਂ ਸੋਚਿਆ ਕਿ ਮੈਂ ਇਹ ਪ੍ਰੋਗਰਾਮ ਕਰਾਂਗਾ ਪਿੰਡ ਵਾਲੇ ਕਹਿ ਰਹੇ ਕਿ ਬਿਲਕੁਲ ਸਾਡਾ ਰੀਤੀ ਰਿਵਾਇ ਨਾਲ ਕੀ ਤੱਕ ਜਿਹੜੀ ਹੈ ਆਨੰਦ ਕਾਰਜ ਵੀ ਜਿਹੜੇ ਹੈ ਪੰਜ ਪੰਜ ਸੱਤ ਸੱਤ ਦੇ ਜਿਹੜੇ ਹੈ ਮੈਂ ਪਿੰਡ ਵਾਸੀਆਂ ਜਾਂ ਰਿਸ਼ਤੇਦਾਰਾਂ ਨੂੰ ਜਿਹਾ ਕਰਵਾਇਆ ਬਿਲਕੁਲ ਜੀ ਉਹ ਵੀ ਮੇਰੇ ਇਸੇ ਅਸਰ ਦੇ ਸਬੰਧਤ ਹੀ ਹੈ ਉਹ ਵੀ ਮੈਂ ਸੋਚਿਆ ਸੀ ਕਿ ਬਹੁਤ ਜ਼ਿਆਦਾ ਜਿਹੜੀ ਬਰਾਤ ਆ ਜਾਂ ਬਹੁਤ ਜ਼ਿਆਦਾ ਕੁੜੀ ਵਾਲੇ ਪਰਿਵਾਰ ਤੇ ਜਿਹੜਾ ਬੇਲੋੜਾ ਖਰਚਾ ਪਾਉਣ ਦੀ ਬਜਾਏ ਅਸੀਂ ਉਹ ਵੀ ਬਚਾਇਆ ਸੋ ਉਹਦੇ ਚੋਂ ਅਸੀਂ ਆਪ ਦਾ ਜਿਹੜਾ ਇੱਥ ਸਤਿ ਸ਼੍ਰੀ ਅਕਾਲ ਜੀ ਸਾਡੇ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਕਮਲ ਮੈਰੋ ਜੀ ਨੇ ਅੱਜ ਆਪਣੀ ਜੀਵਨ ਸਾਥੀ ਦੇ ਨਾਲ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ ਔਰ ਬਹੁਤ ਹੀ ਅਚੇ ਤਰੀਕੇ ਦੇ ਨਾਲ ਇੱਕ ਮੈਸੇਜ ਦਿੱਤਾ ਇਹਨਾਂ ਨੇ ਸਾਰੇ ਯੂਥ ਨੂੰ ਅੱਜ ਸਵੇਰ ਮਾਰਨਿੰਗ ਇਹਨਾਂ ਦੇ ਜਿਹੜੇ ਹੈਗੇ ਆ ਆਨੰਦਕਾਰਤ ਸਾਇਫ ਹੋਏ ਔਰ ਉਸ ਤੋਂ ਬਾਅਦ ਇਹ ਆਪਣੇ ਪਿੰਡ ਦੇ ਵਿੱਚ ਆ ਕੇ ਇੱਥੇ ਹੀ ਸਾਰੀਆਂ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਜਿਨ੍ਹਾਂ ਦੀ ਇਹਨਾਂ ਦੇ ਨਜ਼ਦੀਕੀ ਸੀਗੇ ਉਹਨਾਂ ਨੂੰ ਬੁਲਾਇਆ ਗਿਆ ਲੰਗਰ ਬਣਿਆ ਹੋਇਆ ਜੀ ਔਰ ਇਸ ਅ ਬੱਚੇ ਨੇ ਆਪਣੀ ਜਿਹੜੀ ਨੇਕੀ ਦੀ ਕਮਾਈ ਹੈਗੀ ਆ ਜੋ ਨਾ ਕਿ ਡੀਜੇ ਮਹਿੰਗੇ ਪੈਸਾ ਤੇ ਖਰਚ ਕਰਕੇ ਇਹ ਸੋਚਿਆ ਕਿ ਉਹ ਜਿਹੜੇ ਲੋੜਵੰਦ ਪਰਿਵਾਰ ਹੈਗੇ ਆ ਉਹਨਾਂ ਦੇ ਲਈ ਅੱਖਾਂ ਦਾ ਕੈਂਪ ਲਗਾਇਆ ਗਿਆ ਉਹ ਬਹੁਤ ਅੱਛੀ ਸੋਚ ਹੈ ਔਰ ਇਸ ਤੋਂ ਸਭ ਨੂੰ ਜਿਹੜਾ ਯੂਥ ਨੂੰ ਸੇਧ ਲੈਣੀ ਚਾਹੀਦੀ ਹੈ